ਭਾਰਤ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ। ਇਸ ਵੇਲੇ ਮੌਜੂਦ ਹਾਂ ਸੁਲਤਾਨਪੁਰ ਲੋਧੀ ਦੇ ਬਿਆਸ ਦਰਿਆ ਦੇ ਕੰਢੇ ਬਣੇ ਉਸ ਬੰਨ੍ਹ ਦੇ ਉੱਤੇ, ਜਿਸ ਨੂੰ ਬੀਤੀ ਰਾਤ ਢਾਹ ਲੱਗ ਰਹੀ ਸੀ। ਪਿੰਡ ਖਿਜਰਪੁਰ ਦਾ ਇਹ ਮੰਜ਼ਰ ਹੈ, ਤੁਹਾਨੂੰ ਤਸਵੀਰਾਂ 'ਚ ਸਾਂਝੀਆਂ ਕਰਾਂਗੇ ਕਿ ਅਜੇ ਵੀ ਜਿਹੜਾ ਬਿਆਸ ਦਰਿਆ ਪੂਰੇ ਉਫਾਨ ਨਾਲ ਇੱਥੇ ਵਗ ਰਿਹਾ ਹੈ। ਰਾਤੀ ਬੰਨ੍ਹ ਖੁਰ ਜਾਣ ਤੋਂ ਬਾਅਦ ਜਿਹੜਾ ਹੈ ਰਾਤੋਂ ਰਾਤ ਇੱਕ ਨਵਾਂ ਬੰਨ੍ਹ ਤਿਆਰ ਕਰ ਦਿੱਤਾ ਗਿਆ ਹੈ ਲੋਕਾਂ ਦੇ ਵੱਲੋਂ, ਇਸ ਇਲਾਕੇ ਦੇ ਸੰਗਤ ਦੇ ਵੱਲੋਂ, ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਸਹਿਯੋਗ ਸਦਕਾ। ਗੱਲਬਾਤ ਕਰਾਂਗੇ ਕਿ ਹਾਲਾਤ ਬਣੇ ਰਾਤ ਸਮੇਂ ਇੱਥੋਂ ਦੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਪਹਿਲਾਂ ਆ ਬੰਨ ਬੱਧਾ ਸੀ ਵੀਰ ਜੀ, ਇਹ ਪਾਣੀ ਜ਼ਿਆਦਾ ਨਾਲ ਟੁੱਟ ਗਿਆ। ਫਿਰ ਸਾਨੂੰ ਯਕਦਮ ਬਾਬੇ ਦੀ ਕਿਰਪਾ ਨਾਲ ਉਹ ਬੱਧਾ ਵਾ, ਉਹਦੇ ਨਾਲ ਥੋੜਾ ਹੱਲ ਹੋ ਗਿਆ ਸਾਡਾ ਮਸਲਾ ਹੱਲ। ਬਾਕੀ ਇਹ ਸੰਗਤ ਸੇਵਾ ਸਾਰੀ ਕਰਦੀ ਆ, ਬਾਬੇ ਸਰਾਰੀ ਸਾਹਿਬ ਦੀ ਸੰਗਤ ਆ ਸਾਰੀ ਇੱਥੇ। ਉਹ ਹੋਰ ਵੀ ਬੜੀਆਂ ਸੰਗਤਾਂ ਆਈਆਂ ਜਿਹੜੀਆਂ ਸੇਵਾ ਕਰਦੀਆਂ ਵਾ, ਸਾਰਿਆਂ ਨਾਲ ਰਲ ਮਿਲ ਕੇ ਚਲੋ ਕਿਰਪਾ ਹੋ ਗਈ ਮਹਾਰਾਜ ਦੀ ਤੇ ਬਚਾਅ ਹੋ ਗਿਆ। ਹੁਣ ਇੱਥੇ ਨੋਚ ਲਾ ਰਹੇ ਅਸੀਂ ਇਹਦੇ ਵਿੱਚ ਵੀ ਜਦੋਂ ਪਾਣੀ ਉਧਰੋਂ ਵੱਜਿਆ ਵਿੱਚ ਤੇ ਚਲੋ ਇਹ ਦਰਿਆ 'ਚ ਇੱਥੋਂ ਘੁੰਮ ਕੇ ਵੀ ਪਾਣੀ ਦਰਿਆ 'ਚ ਪੈ ਸਕਦਾ। ਬਾਕੀ ਭਾਈ ਰਾਣੇ ਹੁਣਾਂ ਦੀ ਬਹੁਤ ਵੱਡੀ ਦੇਣ ਆ ਜਿਹੜਾ ਹਰ ਇੱਕ ਥਾਂ ਪਹੁੰਚ ਜਾਂਦੇ ਉਸੇ ਵੇਲੇ ਹੀ। ਤੇ ਜੇਸੀਬੀਆਂ ਵੀ ਤਿੰਨ ਚਾਰ ਟੁੱਟਦੇ ਤੇ ਭੇਜਤੀਆਂ ਉਹਨਾਂ ਨੇ, ਵੀ ਪਾਣੀ ਉਦੋਂ ਟੁੱਟਣ ਵਾਲਾ ਸੀ ਵੀ ਤਿੰਨ ਚਾਰ ਜੇਸੀਬੀਆਂ ਉਹਨਾਂ ਨੇ ਮੌਕੇ ਤੇ ਹੱਲ ਕਰਕੇ ਭੇਜਤੀਆਂ ਤੇ ਚਲੋ ਇਹ ਸਾਰਾ ਨਗਰ ਬਚ ਗਿਆ।
ਇਲਾਕੇ ਦਾ ਕਿੰਨਾ ਕੁ ਰਕਬਾ ਬਚਿਆ ਹੈ, ਕੀ ਹਾਲਾਤ ਕੀ ਸੀ ਇੱਥੇ ਰਾਤ ਦੇ ਵਿੱਚ?
ਰਾਤ ਦੇ ਤਾਂ ਹਾਲਾਤ ਜਿਹੜੇ ਬਹੁਤ ਮਾੜੇ ਸੀਗੇ ਜੀ। ਹਰ ਇੱਕ ਬੰਦਾ ਜਿਹੜਾ ਨਾ ਉਹ ਚਲੋ ਲੋਕ ਜਿਹੜੇ ਅੱਜ 45 ਦਿਨ ਤੋਂ ਇੱਥੇ ਲੱਗੇ ਹੋਏ ਆ, ਤੇ ਹਰ ਇੱਕ ਬੰਦਾ ਚਾਹੇ ਉਹ ਵਿਚਾਰਾ ਪਾਸੇ ਬਹਿ ਕੇ ਰੋਂਦਾ ਸੀਗਾ, ਚਾਹੇ ਸਾਹਮਣੇ ਰੋਂਦਾ ਸੀ, ਰੋਂਦਾ ਹਰ ਇੱਕ ਹੀ ਸੀਗਾ। ਤੇ ਇੱਕ ਦੁਪਹਿਰੇ ਤੇ ਇੰਨਾ ਕੁ ਹੋ ਗਿਆ ਵੀ ਚਲੋ ਵੀ ਇਹ ਹੁਣੇ ਇਹ ਖਿਸਕ ਜਾਣਾ ਵਾ। ਔਰ ਸਾਡੀ ਮਸ਼ੀਨ ਜਿਹੜਾ ਉਹ ਆਪਰੇਟਰ ਸੀਗਾ, ਉਹ ਵੀ ਡਰ ਗਿਆ ਵੀ ਕਿਤੇ ਪਾਣੀ ਸਾਰਾ ਮੈਨੂੰ ਘੇਰੇ 'ਚ ਨਾ ਲੈ ਲੈ, ਉਹ ਵਿਚਾਰਾ ਇੱਥੋਂ ਚਲੇ ਗਿਆ। ਫਿਰ ਦੁਬਾਰਾ ਜੇ ਇੰਦਰ ਪ੍ਰਤਾਪ ਸਿੰਘ ਜੀ ਹੁਣੀ ਇੱਥੇ ਐਮਐਲਏ ਸਾਹਿਬ ਇੱਥੇ ਸੀਗੇ, ਉਹ ਕਹਿੰਦੇ ਇੰਨਾ ਘਬਰਾਉਣ ਦੀ ਲੋੜ ਨਹੀਂ, ਜੋ ਵੀ ਹੋ ਜਾਏਗਾ, ਅਗਰ ਜੇ ਮਸ਼ੀਨ ਦਾ ਵੀ ਨੁਕਸਾਨ ਹੋ ਜਾਂਦਾ ਤਾਂ ਮੈਂ ਉਹਦਾ ਜ਼ਿੰਮੇਵਾਰ ਹਾਂ, ਮੈਂ ਭਰ ਦੂੰਗਾ ਇਸ ਗੱਲ। ਫਿਰ ਉਹ ਮਸ਼ੀਨ ਨੂੰ ਦੁਬਾਰਾ ਲਾਇਆ ਗਿਆ, ਜਿਹੜੀ ਬਿਲਕੁਲ ਖਿਸਕ ਰਿਹਾ ਸੀ ਸਾਰਾ ਕੁਝ, ਉਹਦੇ ਅੱਗੇ ਮਿੱਟੀ ਲਾਉਣੀ ਸ਼ੁਰੂ ਕੀਤੀ। ਔਰ ਨਾਲ ਦੀ ਨਾਲ ਹੀ ਫਿਰ ਇੱਕ ਪਲੈਨਿੰਗ ਹੋਈ, ਸੈਕੰਡ ਜਿਹੜੀ ਸੀਗੀ ਆਪਸ਼ਨ ਜਿਹੜੀ ਸੀਗੀ, ਉਹ ਸੈਕੰਡ ਆਪਸ਼ਨ ਇਹ ਸੀਗੀ ਵੀ ਬੰਨ ਨੂੰ ਅੱਗੇ ਤੋਂ ਬੰਨ ਲਿਆ ਜਾਵੇ, ਇਹ ਖਿਸਕ ਜਾਣਾ ਵਾ।
ਇਹ ਦਿਮਾਗ 'ਚ ਆਇਆ ਕਿਵੇਂ, ਸਟ੍ਰੈਟਜੀ ਲੜਾਈ ਕਿਹਨੇ?
ਲੜਾਈ ਸਾਰੀ ਸੰਗਤ ਨੇ ਹੀ ਜੀ, ਸਾਰਿਆਂ ਦਾ ਹੀ ਇਹ ਮਤਲਬ ਇਹ ਪਹਿਲਾਂ ਤੋਂ ਹੀ ਬਣ ਗਿਆ ਸੀਗਾ ਵੀ ਜਿਹੜੇ ਸਾਡੇ ਜਿਨ੍ਹਾਂ ਦੇ ਮਾਲਕ ਸੀਗੇ ਜ਼ਮੀਨ ਦੇ, ਉਹਨਾਂ ਦੇ ਨਾਲ ਗੱਲਬਾਤ ਚੱਲਦੀ ਸੀ ਵੀ ਜੇ ਸੈਕੰਡ ਆਪਸ਼ਨ ਆਪਣੇ ਕੋਲ ਹੋਵੇ ਤੇ ਸੈਕੰਡ ਆਪਸ਼ਨ ਆਪਾਂ ਲੈ ਕੇ ਰੱਖੀਏ, ਕਿਉਂ ਇੱਕ ਘੇਰਾ ਸੀਗਾ ਜਿਹੜਾ 4-5 ਕਿੱਲੇ ਦਾ ਸੀਗਾ ਕਿ ਇੰਨਾ ਹੀ ਏਰੀਆ ਵਾ, ਜੇ ਇਹ ਤੋਂ ਬਾਅਦ ਗਾੜੀ ਫਿਰ ਦੋਨਾਂ ਸਾਈਡਾਂ ਤੇ ਬੰਨ ਹੈਗੇ ਆ, ਤੇ ਵੀ ਜੇ ਇਹ ਆਪਾਂ ਸੈਕੰਡ ਆਪਸ਼ਨ ਕਰ ਲਈਏ ਤੇ 4500 ਏਕੜ ਜਿਹੜੀ ਜ਼ਮੀਨ ਆ ਇਹ ਬਚ ਸਕਦੀ ਆ। ਤੇ ਚਲੋ ਉਹਨਾਂ ਦੇ ਨਾਲ ਸਾਡੀ ਸਹਿਮਤੀ ਬਣ ਗਈ, ਤੇ ਸਹਿਮਤੀ ਬਣਨ ਦੇ ਬਾਅਦ ਇਹ ਜਿਹੜਾ ਵਾ ਇਹਨੂੰ ਅਸੀਂ ਜਿਹੜਾ ਵਾ ਇਹਨੂੰ ਪ੍ਰੈਕਟੀਕਲੀ ਤੌਰ ਤੇ ਫਿਰ ਜਿਹੜਾ ਕੱਲ 2 ਵਜੇ ਮਸ਼ੀਨਾਂ ਨੂੰ ਸ਼ੁਰੂ ਕਰ ਦਿੱਤਾ ਸੀਗਾ।
ਰਾਤ, ਬੀਤੀ ਰਾਤ, ਮਤਲਬ ਅੱਧੀ ਰਾਤ ਨੂੰ?
ਨਹੀਂ, ਦੁਪਹਿਰੇ 2 ਵਜੇ ਤੋਂ ਪਹਿਲਾਂ ਉੱਦਾਂ ਸੀਗਾ, ਬਾਅਦ 2 ਵਜੇ ਤੋਂ ਬਾਅਦ ਮਸ਼ੀਨਾਂ ਮੰਗਾਉਣੀਆਂ ਸ਼ੁਰੂ ਕੀਤੀਆਂ ਤੇ 5 ਵਜੇ ਨੂੰ ਕੰਮ ਚੱਲ ਪਿਆ। 5 ਤੇ ਫਿਰ ਸਾਰੀ ਰਾਤ ਹੀ ਮਸ਼ੀਨਾਂ ਲਗਾਤਾਰ, ਫਿਰ ਜਿਹੜਾ ਉਧਰੋਂ 11 ਵਜੇ ਇਹ ਬੰਨ ਦੀ ਜਿਹੜੀ ਆ ਉਹ ਮੇਲਿਆ ਜਾਂਦਾ ਵਾ ਬੰਨ ਨੂੰ, ਜਿਨ੍ਹਾਂ ਵਿੱਚ ਲਾਸਟ ਬਾਕਟਾਂ ਜਿਹੜੀਆਂ ਸੀ ਮਸ਼ੀਨਾਂ ਦੀਆਂ ਉਹ ਸੁੱਟ ਕੇ ਤੇ ਇਹਨੂੰ ਜੋੜ ਦਿੱਤਾ ਜਾਂਦਾ। ਓਨੇ ਚਿਰ ਨੂੰ ਇਧਰੋਂ ਖਿੱਲਰ ਜਾਂਦਾ ਵਾ ਤੇ ਫਿਰ ਮਸ਼ੀਨਾਂ ਜਿਹੜੀਆਂ ਸੀ ਉਹਨਾਂ ਨੂੰ ਟਪਾ ਕੇ ਦੂਜੇ ਬੰਨੇ ਲਿਜਾਇਆ ਗਿਆ ਤੇ ਜਿਹੜੀ ਬਾਹਰ ਤੋਂ ਸੀਗੀਆਂ ਉਹਨੂੰ ਬਾਹਰਲੇ ਬੰਨੇ ਤੋਂ ਮਿੱਟੀ ਲਾ ਕੇ ਤੇ ਫਿਰ ਇਹਨੂੰ ਮਜ਼ਬੂਤ ਕਰ ਦਿੱਤਾ ਗਿਆ ਤੇ ਔਰ ਸਾਰੀ ਰਾਤ ਮਸ਼ੀਨਾਂ ਚੱਲੀਆਂ ਔਰ ਪ੍ਰਮਾਤਮਾ ਨੇ, ਗੁਰੂ ਅਮਰਦਾਸ ਜੀ ਨੇ ਇਹਦੀ ਮਿਹਰ ਕਰ ਦਿੱਤੀ।
ਮਤਲਬ ਲਗਭਗ 4500 ਏਕੜ ਜ਼ਮੀਨ ਬਚਾਉਣ 'ਚ ਫਿਲਹਾਲ ਸਫਲ।
ਹਾਂਜੀ, ਬਿਲਕੁਲ ਸਫਲ ਹੋਏ ਜੀ। ਆਕਾ ਰਾਤੀ ਜਿਹੜਾ ਇਹ ਗੁਰੂ ਅਮਰਦਾਸ ਜੀ ਦੀ ਕਿਰਪਾ ਹੋਈ ਆ, ਇਹ 42 4300 ਏਕੜ ਜਿਹੜੀ ਜ਼ਮੀਨ ਆ ਇਹਨੂੰ ਬਚਾ ਲਿਆ ਗਿਆ ਰਾਤ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਸਥਾਨਕ ਲੋਕ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਇਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈ, ਕਿਉਂਕਿ ਬਿਆਸ ਦਰਿਆ ਨੇ ਇਸ ਵਾਰ ਇਸ ਇਲਾਕੇ ਦੀ ਹਜ਼ਾਰਾਂ ਏਕੜ ਫਸਲ ਜਿਹੜੀ ਆ ਉਹ ਬਰਬਾਦ ਕੀਤੀ ਹੈ। ਸਿਰਫ ਇਹ ਹੀ ਇੱਕ ਕਹਿ ਸਕਦੇ ਹਾਂ ਕਿ ਨੁੱਕਰ ਬਚੀ ਸੀ ਜਿਸ ਨੂੰ ਬਿਆਸ ਦਰਿਆ ਢਾਹ ਨਹੀਂ ਲਾ ਸਕਿਆ ਸੀ, ਪਰ ਬਿਆਸ ਦਰਿਆ ਨੇ ਬੀਤੀ ਰਾਤ ਇਸ ਨੂੰ ਢਾਹ ਲਗਾਈ ਸੀ, ਪਰ ਕਿਤੇ ਨਾ ਕਿਤੇ ਗੁਰੂ ਦੀ ਕਿਰਪਾ ਦੇ ਨਾਲ ਤੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਬੰਨ੍ਹ ਦੁਬਾਰਾ ਤੋਂ ਇੱਕ ਨਵਾਂ ਤਿਆਰ ਕੀਤਾ ਗਿਆ ਤੇ ਉਹ ਸਫਲਤਾ ਦੇ ਨਾਲ ਇਸ ਦੇ ਦਰਿਆ ਦਾ ਮੂੰਹ ਮੋੜਨ ਦੇ ਵਿੱਚ ਲੋਕ ਸਫਲ ਰਹੇ ਨੇ। ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈਂ ਵਰੁਣ ਸ਼ਰਮਾ, ETV Bharat, Kapurthala.